ਪਾ ਰਹੇ ਆ। ਚ ਇੱਕ ਚੰਗਾ ਵਪਾਰੀ ਸੀ, ਉਹ ਤਾਂ ਇਸ ਦੁਨੀਆ ਤੋਂ ਚਲਾ ਗਿਆ, ਪਰ ਉਹਦੇ ਪੋਤਰੇ ਨੇ ਅੱਗੇ ਉਹਦੀ ਲੈਗਸੀ ਨੂੰ ਵਧਾਉਣਾ ਸੀ ਤੇ ਉਹ ਬੱਚਾ ਗੇਮਾਂ 'ਚ, ਮੋਬਾਈਲ ਦੀ ਦੁਨੀਆ 'ਚ, ਇੰਟਰਨੈਟ ਦੀ ਦੁਨੀਆ 'ਚ ਖੋ ਗਿਆ ਕਿਤੇ। ਸਤਿ ਸ਼੍ਰੀ ਅਕਾਲ ਭੈਣ ਜੀ। ਜੀ ਦਾਦਾ ਜੀ ਨੇ ਬੱਚ- ਬੇਟੇ ਦੇ? ਠੀਕ ਹੈ, ਸਤਿ ਸ਼੍ਰੀ ਅਕਾਲ ਮਾਂ। ਤੁਸੀਂ ਦਾਦੀ ਜੀ ਹੋ? ਠੀਕ ਹੈ ਮਾਂ, ਕੋਈ ਨਾ ਘਬਰਾਓ ਨਾ, ਫਿਕਰ ਨਾ ਕਰੋ, ਵਾਹਿਗੁਰੂ ਮਿਹਰ ਕਰਨਗੇ, ਭਗਵਾਨ ਜੀ ਚੰਗਾ ਕਰਨਗੇ। ਅਸੀਂ ਆਏ ਆ ਉਹਨੂੰ ਬੱਚੇ ਨੂੰ ਸ- ਚੰਗੇ ਵਾਸਤੇ ਆਏ ਆ। ਕਿੱਥੇ ਉੱਪਰ ਆ?
ਹਾਂਜੀ।
ਅ, ਕਿੰਨੇ ਕੁ ਸਾਲ ਤੋਂ ਭੈਣੇ ਇਦਾਂ ਵਾ? ਅੱਠ ਸਾਲ ਹੋ ਗਏ। ਔਰ ਸਕੂਲੇ ਨਹੀਂ ਜਾਂਦਾ ਬਿਲਕੁਲ? ਅੱਠ ਸਾਲ ਤੋਂ ਸਕੂਲ ਨਹੀਂ ਜਾ ਰਿਹਾ। ਇਹ ਅੱਠ ਸਾਲ ਤੋਂ ਬੱਚਾ ਰੂਮ ਦੇ ਵਿੱਚ ਹੀ ਰਹਿੰਦਾ, ਘਰ ਦੇ ਵਿੱਚ ਹੀ ਰਹਿੰਦਾ, ਘਰ ਆ ਬਸ। ਜੇ ਘਰ ਦੇ ਉਹਨੂੰ ਕਹਿੰਦੇ ਆ ਨਹਾਉਣ ਧੋਣ ਨੂੰ, ਸਕੂਲ ਜਾਣ ਨੂੰ, ਪੜ੍ਹਨ ਨੂੰ, ਕੁਝ ਕਰਨ ਨੂੰ।